ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਕੁਲਦੀਪ ਸਿੰਘ ਦੇ ਕੋਲੇ ਦੋਸਤੋ ਪਹੁੰਚੇ ਅੱਜ ਤੇ ਪਸ਼ੂ 6 ਨਗ ਤੁਹਾਨੂੰ ਦਿਖਾਉਣੇ ਆ, 3 ਮੱਝਾਂ ਤੇ 3 ਹੀ ਵਹਿੜਾਂ ਦਿਖਾ ਦਾਂਗੇ। ਪੂਰੀ ਡਿਟੇਲ ਦੋਸਤੋ ਇਹਨਾਂ ਦੀ ਸੂਈਆਂ ਦੀ, ਕਿਹੜੇ ਕਿਹੜੇ ਸੂਬੇ ਆ ਤੇ ਕੀ ਰੇਟ ਭਾਅ ਪੜਤਾ ਰਹੂਗਾ, ਉਹ ਆਪਾਂ ਬਿਲਕੁਲ ਇਸ ਵੀਡੀਓ ਦੇ ਵਿੱਚ, ਇਸ ਕਵਰੇਜ ਦੇ ਵਿੱਚ ਕਰ ਦਿਆਂਗੇ ਤੁਹਾਡੇ ਸਾਹਮਣੇ। ਸੋ ਐਨੀਮਲ ਜਿਹੜਾ ਕਿਸੇ ਵੀਰ ਨੂੰ ਜਚੂਗਾ, ਪਸੰਦ ਆਊਗਾ, ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਸੋਏ ਸੋਏ ਨਗ ਦੇ 2 ਟਾਈਮ ਚੋ ਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਆਪਣਾ ਦੋਸਤੋ ਚੌਂ ਥਣਾਂ ਦਾ ਚੈੱਕ ਪਾਸ ਕਰਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਬਾਕੀ ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ ਤੇ ਲੈਂਦੇ ਹਾਂ ਜਾਣਕਾਰੀ ਵੀਰ ਕੁਲਦੀਪ ਸਿੰਘ ਤੋਂ, ਪੁੱਛਦੇ ਹਾਂ ਕੀ ਡਿਟੇਲ ਆ। ਸਭ ਤੋਂ ਪਹਿਲਾਂ ਬਾਈ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਰਾ ਜੀ, ਆਪਦੇ ਸੁਣਾਓ।
ਠੀਕ ਵਧੀਆ, ਤੁਸੀਂ ਸੁਣਾਓ?
ਅੱਛਾ ਬਾਈ ਕੁਲਦੀਪ, ਪਸ਼ੂ 6 ਨਗ ਨੇ ਅੱਜ,
ਹਾਂ 6 ਆ, 3 ਮਹੀਂ ਤੇ 3 ਗਾਵਾਂ।
3 ਮੱਝਾਂ ਤੇ 3 ਹੀ ਗਾਵਾਂ।
ਹਾਂਜੀ,
ਸੋਏ ਸਵਾਏ ਸਾਰੇ ਕਿ ਕੋਈ ਗੱਭਣ ਵੀ ਆ?
2 ਗੱਭਣਾ, ਇੱਕ ਗਾਂ ਗੱਭਣਾ ਤੇ ਇੱਕ ਮੱਝ ਗੱਭਣ।
ਅੱਛਾ ਜੀ, ਗਾਵਾਂ ਦੇ ਵਿੱਚੋਂ ਇੱਕ ਗਾਂ ਗੱਭਣ ਤੇ ਮੱਝਾਂ ਚੋਂ ਇੱਕ ਮੱਝ ਆਪਣੇ ਕੋਲ ਗੱਭਣ।
ਹਾਂ ਹਾਂਜੀ, ਮੱਝਾਂ ਦੇ ਇੱਕ ਮੱਝ।
ਠੀਕ ਆ ਜੀ।
ਹਾਂਜੀ,
ਤੇ ਚੰਗੇ ਆ ਪਸ਼ੂ ਚਵਾਈ ਚਬੂਈ ਦੇ ਸਾਰੇ?
ਓਕੇ ਓਕੇ, ਸਾਰੀਆਂ ਹੀ ਓਕੇ ਜੀ।
ਠੀਕ ਹੈ ਜੀ।
ਹਾਂ,
ਤੇ ਚਲੋ ਆਜੋ ਸ਼ੁਰੂਆਤ ਕਰ ਲਈਏ ਆਪਾਂ, ਇੱਥੋਂ ਕਰ ਲਈਏ ਸੂਈ ਤੋਂ ਹੀ।
ਇਹ ਤੋਂ ਸੂਈ ਤੋਂ ਕਰ ਲਈਏ।
ਲਓ ਜੀ, ਇੱਕ ਨੀਲੀ ਰਾਵੀ ਦਾ ਮਗਰ ਦੋਸਤੋ ਬੱਚਾ, ਬਾਕੀ ਪੁੱਛਦੇ ਆਪਾਂ। ਅੱਛਾ ਬਾਈ ਕੁਲਦੀਪ, ਕੀ ਸੂਆ ਆ ਇਸ ਮੱਝ ਦਾ?
ਇਹ ਦੂਜਾ ਸੂਆ ਸੂਈ ਆ, ਪਰਸੋਂ ਦੀ ਸੂਈ।
ਦੂਜਾ ਸੂਆ। ਦੂਜਾ ਸੂਆ ਦੋਸਤੋ, ਪਰਸੋਂ ਦੀ ਸੂਈ ਆ ਤੇ ਮਗਰ ਬੱਚਾ ਤੁਸੀਂ ਆ ਵੇਖੋ, ਮੇਲ ਕਾਫ ਆ, ਮਗਰ ਕੱਟਾ, ਮਗਰ ਕੱਟਾ ਨੀਲੀ ਰਾਵੀ ਦਾ।
ਹਾਂਜੀ ਹਾਂਜੀ, ਕੱਟਾ। ਹਾਂਜੀ,
ਤੇ ਨੀਲੀ ਦੀ ਆਪ ਜਿਹੜੀ ਦੋਸਤੋ ਇਹ ਮੱਝ ਆ, ਸੂਆ ਦੂਜਾ ਕਿ ਤੀਜਾ ਹੋਊਗਾ?
ਦੂਜਾ ਸੂਈ, ਦੂਜਾ।
ਅੱਛਾ ਜੀ, ਆਹ ਦੇਖੋ ਦੂਜਾ ਸੂਆ ਦੋਸਤੋ, ਵੀਰ ਕੁਲਦੀਪ ਸਿੰਘ ਕਹਿ ਰਿਹਾ ਦੂਜਾ ਸੂਆ, ਪਰਸੋਂ ਦੀ ਸੂਈ ਆ।
ਹਾਂ, ਪਰਸੋਂ ਦੀ ਸੂਈ।
ਕਿੰਨਾ ਕੁ ਬੌਲਾ ਹੋਣਾ?
ਬੋਲਾ 9 ਕਿਲੋ ਹੋਊਗਾ, 8 ਗਿਣੋ ਤੁਸੀਂ ਪੱਕਾ। ਹੁਣ ਚੋਈ ਆ, ਚੋ ਕੇ ਆਈ ਆ, ਹੁਣੇ ਆਈ ਆ।
ਠੀਕ ਹੈ ਜੀ। ਅੱਛਾ, ਅੱਜ ਬਿਲਕੁਲ ਚੋ ਕੇ ਪੂਰੀ ਖਾਲੀ ਕਰਕੇ ਲਿਆਂਦੀ ਆ।
ਹਾਂ ਹਾਂ, ਚੋ ਕੇ ਖਾਲੀ ਕਰਕੇ ਜਾਂਦੀ।
ਠੀਕ ਆ, 9 ਕਿਲੋ ਹੈਗਾ ਬੌਲਾ?
ਹਾਂਜੀ ਹਾਂ, 9 8 ਗਿਣੇ ਕੋਈ।
8 ਗਿਣੇ।
ਹਾਂਜੀ,
ਵੀ ਗੱਲ ਕੁਲਦੀਪ ਸਿੰਘ ਉਨੀ ਕੀ ਆ ਵੀ ਜਿਹੜਾ ਕਿਸੇ ਵੀਰ ਨੇ ਇੱਥੇ ਆ ਕੇ ਤਸੱਲੀ ਕਰ ਲੈਣੀ।
ਬਾਕੀ ਬਸ ਉਹ ਤੇ ਗੱਲ ਆ।
ਠੀਕ ਆ, 8 ਕਿਲੋ।
ਮੁੜ ਕੇ ਥੋੜਾ ਵੀ ਇੱਥੇ 2 ਕਿਲੋ ਤੇ 3 ਦਊਗੀ, ਜਿੰਨਾ ਹੈਗਾ ਵਾ ਓਨਾ ਹੀ ਦਊਗੀ।
8 ਕਿਲੋ ਬੌਲਾ ਦੋਸਤੋ, ਮਗਰ ਕੱਟਾ ਬਹੁਤ ਖੂਬਸੂਰਤ ਆ, ਨੀਲੀ ਰਾਵੀ ਦਾ ਮਗਰ ਕੱਟਾ।
ਹਾਂ, ਬਾਕੀ ਥਣ ਥੁਣ ਓਕੇ ਹੋਣਗੇ।
ਤੇ ਆਹ ਜਿਹੜੀ ਮੂੰਹ ਦੀ ਫੇਸ ਕੁਆਲਿਟੀ, ਆਹ ਵੇਖੋ ਥਣ ਭਾਂਡਾ ਜੀ। 8 ਕਿਲੋ ਜਿਹੜਾ ਦੋਸਤੋ ਬੌਲਾ, ਕੋਈ ਵੀਰ ਚੋ ਕੇ ਪਸਮਾ ਕੇ ਆਪਦੀ ਤਸੱਲੀ ਕਰ ਲੇ।
ਹਾਂਜੀ
ਆਹ ਦੇਖੋ, ਠੀਕ ਆ, ਹੁਣ ਚਵਾਈ ਹੋਈ ਆ, ਅੱਜ ਹੀ ਆਈ ਆ ਤੇ ਚਵਾਈ ਹੋ ਕੇ ਵੀਰਾਂ ਦਾ ਵੀ ਲਿਆਂਦੀ ਆ।
ਹਾਂ, ਚਵਾਈ ਚਵਾਈ ਹੋਈ ਹੈ।
ਵੈਸੇ 8 ਕਿਲੋ ਦੀ ਤੁਸੀਂ ਧਾਰ 2 ਟਾਈਮ ਚੋਲੋ, 4 ਟਾਈਮ ਚੋਲੋ, ਜਿੱਦਾਂ ਵੀ ਤਸੱਲੀ ਕਿਸੇ ਵੀਰ ਦੀ ਆ, ਸੰਤੁਸ਼ਟੀ ਆ, ਉੱਦਾਂ ਤੁਸੀਂ ਕਰ ਸਕਦੇ ਜੇ, ਠੀਕ ਆ।
ਬਾਕੀ ਹਲੇ ਤੇ ਬੋਲਾ ਹੀ ਆ, ਦੁੱਧ ਤੇ ਹਲੇ ਵਧਣਾ ਏ।
ਬਿਲਕੁਲ ਬਿਲਕੁਲ। ਤੇ
ਦੁੱਧ ਤੇ ਜ਼ਿਆਦਾ ਨਹੀਂ ਤੇ 12-13 ਕਿਲੋ ਤਾਂ ਦਊਗੀ।
ਠੀਕ ਹੈ ਜੀ। ਚਲੋ ਦੁੱਧ ਸੇਵਾ ਦਾ ਕੁਲਦੀਪ ਸਿੰਘ ਭਾਵੇਂ ਕੋਈ ਜਿੰਨਾ ਮਰਜ਼ੀ ਚੰਗਾ ਚੋਲੇ, ਇਹਨਾਂ ਦਾ ਪਤਾ ਕੋਈ ਨਹੀਂਗਾ ਪਸ਼ੂਆਂ ਦਾ, ਤੇ ਚੰਗੀ ਸੇਵਾ ਤਾਂ ਜਿੰਨਾ ਮਰਜ਼ੀ ਵੀਰ ਕੋਈ ਦੁੱਧ ਚੰਗਾ ਲੈ ਲੇ।
ਹਾਂ, ਸੇਵਾ ਦਾ, ਸੇਵਾ ਦਾ। ਹਾਂਜੀ,
ਬਾਕੀ ਤਾਜ਼ੀ ਸੂਈ ਆ, ਬੌਲੇ ਤੇ ਚੋ ਕੇ ਪਸਮਾ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ। ਨਾ ਲਓ ਜੀ, ਹਾਂ ਹਾਈਟ ਮੀਡੀਅਮ ਦੇ ਵਿੱਚ ਆ ਜੀ, ਹਾਈਟ ਮੀਡੀਅਮ ਦੇ ਵਿੱਚ ਆ। ਥਣ ਭਾਂਡਾ ਵੈਸੇ ਪੱਧਰ ਵਿਖਾਲਾ ਬਿਲਕੁਲ।
ਹਾਂਜੀ।
ਤੇ ਬੈਕ ਸਾਈਡ ਤੋਂ ਤੁਸੀਂ ਆ ਵੇਖੋ, ਬਿਲਕੁਲ ਵਿਖਾਲਾ, ਬਿਲਕੁਲ ਪੱਧਰ, ਠੀਕ ਆ।
ਬਾਕੀ ਹਲੇ ਤੈਅ ਤੋਂ ਮਾਰੀ ਸੂਈ ਆ।
ਬਿਲਕੁਲ ਜੀ ਬਿਲਕੁਲ।
ਹਾਂ,
ਤੇ ਆਹ ਲਓ, ਠੀਕ ਆ।
ਬਾਕੀ ਇਹ ਨਹੀਂ ਗੱਲ ਭਾਈ, ਪੱਧਰੀ ਚੰਗੀ ਆ।
ਤੇ ਕੀ ਇਹਦਾ ਵੀਰ ਕੁਲਦੀਪ ਮੁੱਲ ਕੀ ਕੀਤਾ ਫਿਰ? ਲੈਣ ਦੇਣ ਦੀ ਗੱਲ ਹੋ ਜੇ।
ਮੁੱਲ ਤੇ ਜੋ ਮਰਜ਼ੀ ਗੱਲ ਇਹ, ਦੋ ਛੱਡ ਦਾਂਗੇ 80 ਚੋਂ ਦਾ।
80 ਚੋਂ
ਹਾਂ, ਹੋਰ ਥੋੜਾ ਬਾਲਾ ਮਾਨਤਾਨ ਕਰ ਦਾਂਗੇ।
ਕਰ ਦਿਓ, ਕਰ ਦਿਓ, ਖੁੱਲਾ ਕਰ ਦਿਓ ਯਾਰ।
ਹਾਂ, ਬਾਕੀ ਹੈਗੀ ਚੰਗੀ ਆ, ਮਾੜੀ ਨਹੀਂ ਗੀ।
ਠੀਕ ਆ। ਲਓ ਜੀ, 80,000 ਦੇ ਵਿੱਚੋਂ 2000 ਮਾਨਤਾਨ। ਮਗਰ ਕੱਟਾ ਦੋਸਤੋ, ਮੇਲ ਕਾਫ ਆ। ਪਸੰਦ ਆਊਗੀ ਮੈਂ ਜਿੰਨੀ ਆ ਪ੍ਰੋਪਰ ਆ, ਚੰਗੀ ਆ। ਬਾਕੀ ਸੂਸਵਾ ਦੇ ਵਿੱਚ ਆਈ ਆ, ਠੀਕ ਆ ਜੀ, ਸੂਸਵਾ ਦੇ ਵਿੱਚ ਆਈ ਆ। ਕੋਈ ਤੁਹਾਨੂੰ ਪਤਾ ਹੀ ਹੈ ਕਿ 5 ਦਿਨ ਕੋਈ ਹਫਤਾ ਖੰਡ ਪਸ਼ੂ ਲੈ ਜਾਂਦਾ, ਸਿੱਧੇ ਸੁੱਧੇ ਹੁੰਦੇ ਆ। ਤੇ ਬਾਕੀ ਚੋ ਕੇ ਪਸਮਾ ਕੇ ਆਪਦੀ ਤਸੱਲੀ ਕਰ ਲਿਓ, ਅੱਗੋਂ ਤਸੱਲੀ ਕਰਕੇ ਲਿਆਂਦੀ ਆ।
ਹਾਂਜੀ।
ਆ ਗਈ ਆਪਣੇ ਕੋਲ ਅਗਲੀ ਮੈਂ।
ਇਹਦਾ ਸੰਧੂ ਸਾਹਿਬ ਬੱਚਾ ਮਰ ਗਿਆ।
ਬੱਚਾ ਮਰਿਆ ਇਹਦਾ?
ਹਾਂ,
ਠੀਕ ਹੈ ਜੀ।
ਮਹੀਨੇ ਤੋਂ ਅੰਦਰ ਸੂਈ ਆਏ, ਗਰੰਟੀ ਦੇ ਨਾਲ।
ਜਿਹੜਾ ਬਿਲਕੁਲ ਸਹੀ ਸਹੀ ਸਮਾਂ ਜਿਹਾ।
ਬਿਲਕੁਲ ਸਹੀ।
ਅੱਛਾ,
ਓਕੇ, ਮਹੀਨੇ ਤੋਂ ਅੰਦਰ, ਤੁਸੀਂ ਮਹੀਨੇ ਦੀ ਗਿਣੋ।
ਠੀਕ ਹੈ ਜੀ,
ਹਾਂ, 10 ਕਿਲੋ ਦੁੱਧ ਤਿਆਰ ਆ ਦੇਖੋ।
ਠੀਕ ਹੈ ਜੀ।
ਹਾਂ
ਲਓ ਵੀ ਦੋਸਤੋ, ਸੂਆ ਵੀ ਤੁਸੀਂ ਆਪਦੇ ਹਿਸਾਬ ਨਾਲ ਮੰਨ ਲਿਓ, ਕੋਈ ਤੀਜਾ ਮੰਨ ਲਏ, ਚੌਥਾ ਮੰਨ ਲਏ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ।
ਹਾਂ, ਸੂਆ ਦਾ ਤੀਜਾ ਹੀ ਹੋਊਗਾ,
ਮਹੀਨੇ ਕੁ ਦੀ ਸੂਈ ਹੈ। ਦੁੱਧ ਹੁਣ ਕਿੰਨਾ ਕਿਤੇ ਕੋਲ?
10 ਕਿਲੋ ਦੁੱਧ ਹੋਊਗਾ ਨਾ।
10 ਕਿਲੋ।
ਹਾਂ
ਠੀਕ ਹੈ ਜੀ। ਆ ਲਓ, 10 ਕਿਲੋ ਦੁੱਧ ਆ ਦੋਸਤੋ, ਠੀਕ ਆ। ਮਹੀਨੇ ਕੁ ਦਾ ਸਮਾਂ, ਬਿਨ ਬੱਚਿਓ ਤਾਂ ਪਹਾੜੇ ਵੰਡੇ ਤੇ ਮਿਲਦੀ, ਚਾੜ ਤੇ ਆ।
ਹਾਂ, ਆਪਣੇ ਇੱਥੇ ਪਹਾੜੇ ਤੇ ਮਿਲਦੀ, ਜਿੱਥੇ ਗਾੜੀ ਚਲੇਗੀ ਉੱਥੇ ਭਾਵੇਂ ਇੱਕ ਅੱਧਾ ਦਿਨ ਕਰੇ।
ਅੱਛਾ ਅੱਛਾ,
ਹਾਂ, ਇੱਥੇ ਆਪਾਂ ਤੇ ਭਾਵੇਂ ਤਸੱਲੀ ਕਰਕੇ ਦੋ ਟਾਈਮ ਲੈ ਜੇ ਕੋਈ, ਪਹਾੜੇ ਤੇ ਮਿਲੂਗੀ।
ਪਹਾੜੇ ਤੇ। ਠੀਕ ਹੈ ਜੀ। ਨਵੀਂ ਥਾਂ ਤੇ ਹੋ ਸਕਦਾ ਕੋਈ ਇੱਕ ਅੱਧਾ ਦਿਨ ਟੀਕਾ ਵੀ ਲਾਉਣਾ ਪੈ ਜੇ।
ਹਾਂਜੀ, ਆ ਨਵੇਂ ਥਾਂ ਤੇ ਤੈਨੂੰ ਪਤਾ ਬੱਚੋਂ ਬਗੈਰ ਜਿਹੜੀ ਉਹ ਕਰਦੀ ਕਰਦੀ ਮਾੜਾ ਮੋਟਾ, ਮੁੜ ਕੇ ਫੇਰ ਸੈੱਟ ਹੋ ਜਾਊਗੀ।
ਹੂੰ ਹੂੰ ਹੂੰ। ਆਪਣੇ ਕੋਲ ਇੱਥੇ ਵੈਸੇ ਪਹਾੜੇ ਤੇ ਮਿਲਦੀ ਆ।
ਹਾਂ, ਪਹਾੜੇ ਤੇ।
ਠੀਕ ਹੈ, ਲਿਆਓ ਬਈ ਕੁਲਦੀਪ, ਖੋਲ ਕੇ ਤੋਰ ਸੀਗੇ। 9 ਕਿਲੋ ਦੁੱਧ ਦੱਸਿਆ, 10 ਕਿਲੋ।
10 ਕਿਲੋ, ਜੇ ਕੋਈ ਇਦਾਂ ਮੰਗਾਊਗਾ ਫਿਰ 9 ਦੀ ਗਾਰੰਟੀ ਦੇ ਦਾਂਗੇ।
ਠੀਕ ਆ ਜੀ।
ਹਾਂ, ਬਾਕੀ ਥਣਾ ਦੀ ਗਾਰੰਟੀ ਹੋਊਗੀ।
ਲਓ ਜੀ, 9 ਕਿਲੋ। ਜਿਹੜਾ ਕੋਈ ਵੀਰ ਆਨਲਾਈਨ ਦੋਸਤੋ ਖਰੀਦਦਾ, 9 ਕਿਲੋ ਮੰਨ ਕੇ ਸੌਦਾ ਕਰ ਲਿਓ। ਘਰੇ ਆਣ ਕੇ ਦੋਸਤੋ ਕੋਈ ਵੀਰ ਚੋਰਿਆ ਤਾਂ 10 ਕਿਲੋ ਪੂਰਾ ਜਿਹੜਾ ਬਾਈ ਕੁਲਦੀਪ ਦਾ ਵੀ ਚਵਾ ਦਿਆਂਗੇ 10 ਕਿਲੋ ਦੁੱਧ, ਠੀਕ ਆ। ਤੇ ਸੂਈ ਨੂੰ ਵੈਸੇ ਮਹੀਨਾ ਕੁ ਸਮਾਂ ਹੋਇਆ ਤੇ ਬੱਚਾ ਮਰ ਗਿਆ ਸੀਗਾ, ਠੀਕ ਆ ਜੀ। ਹੁਣ ਬਿਨ ਬੱਚੇ ਤੋਂ ਆ। ਤੇ ਵੈਸੇ ਘਰ ਦੀ ਜਿਹੜੀ ਚਵਾਈ ਆ ਉਹ ਪਹਾੜੇ ਤੇ ਜਾੜ ਤੇ ਕੀਤੀ ਜਾਂਦੀ ਹੈ। ਅੱਗੇ ਜਿਹੜਾ ਵੀਰ ਲੈ ਕੇ ਜਾਊਗਾ, ਹੋ ਸਕਦਾ ਵੀ ਕੋਈ ਡੰਗ ਟੀਕਾ ਵੀ ਲਵਾ ਲੇ, ਠੀਕ ਆ।
ਅੱਛਾ ਬਾਈ ਕੁਲਦੀਪ, ਧਾਰਾਂ ਧੂਰਾਂ ਬਰਾਬਰ ਨੇ, ਇੱਕ ਸਾਈਡ ਇਧਰੋਂ ਰੱਖਦੀ।
ਧਾਰਾਂ ਬਰੋਬਰ ਆ, ਸਾਈਡ ਮਾੜੀ ਜੀ ਰੱਖਦੀ ਆ, ਧਾਰ ਦਾ ਨਹੀਂ ਫਰਕ ਹੈਗਾ।
ਹਾਂ ਠੀਕ ਆ, ਠੀਕ ਆ।
ਥਣਾ ਦੀ ਤਾਂ ਮੈਂ ਗਰੰਟੀ ਆ। ਹਾਂ ਓਕੇ,
ਲਓ ਜੀ, ਜਵਾਬ ਸਮਾਜ ਵਾਲਾ ਦੋਸਤੋ ਬਿਲਕੁਲ ਇੱਕ ਬਰਾਬਰ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਪਈ ਜਾਂਦਾ, ਠੀਕ ਹੈ।
ਹਾਂ ਓਕੇ ਓਕੇ।
ਇੱਕ ਸਾਈਡ ਮਾੜੀ ਜਿਹੀ ਵਿਖਾਉਂਦੀ ਹੈ, ਪਰ ਚਵਾਈ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਤੇ ਹਾਈਟ ਕੱਦ ਬੇਸ਼ੱਕ ਮੀਡੀਅਮ ਆ, ਪਰ ਪਲੀ ਪੁਲੀ ਚੰਗੀ ਆ, ਰਾਜੀ ਆ, ਵਜਨ ਵਟਾ ਪੂਰਾ ਮੱਝ ਦਾ। ਤੇ ਕੁਲਦੀਪ ਭਾਈ ਇਹਦਾ ਫਿਰ ਲੈਣ ਦੇਣ ਕੀ ਹੋਊਗਾ?
ਇਹ ਤਾਂ ਮੰਗਣ ਨੂੰ ਜੇ ਬੱਚਾ ਹੁੰਦਾ ਫਿਰ ਜਿੰਨੇ ਦੀ ਮਰਜ਼ੀ ਵੇਚ ਲੈਂਦੇ। ਹੁਣ 2 ਘੱਟ ਦੇ ਦਾਂਗੇ 60 ਦੀ।
ਹਾਂਜੀ, 2 ਘੱਟ 60 ਦੀ ਵੀ ਲੈ।
ਹਾਂ ਹੋਰ ਹਜ਼ਾਰ ਛੱਡ ਦਿਆਂਗੇ, ਆਪਾਂ ਤੇ ਮਹਿੰਗੀ ਲਈ ਚੱਲ ਹੁਣ।
ਅੱਛਾ ਜੀ, 57 ਦੀ।
ਹਾਂ 57,000 ਦੇ ਦਾਂਗੇ।
ਲਓ ਜੀ, 57,000 ਦੀ ਹੈ ਦੋਸਤੋ। ਬਾਕੀ ਵਜਨ ਵਟਾ ਪੂਰਾ, ਠੀਕ ਆ। ਰਾਜੀ ਆ ਜਿੰਨੀ ਆ, ਵਜਨ ਲੋਡ ਵਾਲੀ ਆ। ਹਾਈਟ ਕੋਈ ਮੀਡੀਅਮ ਮੰਨ ਲੈ ਵੀਰ, ਠੀਕ ਆ। ਤੇ ਬਾਕੀ ਥਣ ਭਾਂਡਾ ਤੁਹਾਡੇ ਸਾਹਮਣੇ ਆ, ਜਿੰਨਾ ਵੀ ਬਖਾਲਾ ਬਖੂਲਾ ਚੰਗਾ। 10 ਕਿਲੋ ਜਿਹੜੀਆਂ ਧਾਰਾਂ, 9 ਕਿਲੋ ਕੋਈ ਵੀਰ ਆਨਲਾਈਨ ਸੌਦਾ ਕਰਦਾ ਪਿਆ, 9 ਕਿਲੋ ਦੁੱਧ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ।
ਹਾਂ
ਇਹ ਦੂਜੇ ਨੰਬਰ ਤੇ, ਇੱਕ ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਆ ਗਈ ਜੀ।
ਇਹ ਗੱਭਣ ਆ।
ਲਓ ਜੀ, ਸੋ ਮੱਝ ਵੀ ਪੂਰਾ ਟੈਂਕੀ ਹੈ, ਹੈਨਾ ਬਾਈ ਕੁਲਦੀਪ?
ਹਾਂ ਆਹ ਇਹ ਤੇ ਬੜੀ ਪਾਈ ਗੜੀ ਆ,
ਠੀਕ ਆ। ਇਹ ਬੂਰੀ ਆ ਜਾਂਦੀ ਹੈ ਥੋੜੀ ਜਿਹੀ ਕਿ ਕਾਲੀ ਬੂਰੀ ਜੀ ਆ ਜਾਂਦੀ ਹੈ ਨਾ?
ਇਹ ਲੋਹੀ ਜੀ ਲੱਗਦੀ ਮੈਨੂੰ ਤੇ।
ਆ ਲੋਹੀ ਜੀ ਆ।
ਹਾਂ
ਇੱਕ ਬੰਨੇ ਧੁੱਪੇ ਖੜੀ ਆ ਲੱਗਦੀ ਵੀ ਬੂਰੀ ਆ, ਇੱਧਰੋਂ ਚਲੋ ਹੈ ਮੱਝ ਕਾਲੀ ਹੈ ਵੈਸੇ।
ਆਹ ਹਾਂ
ਮੱਥਾ ਮੁੱਥਾ ਬੱਲਾ ਕ੍ਰੋਸ ਵਿੱਚ ਆ। ਤੇ ਇਹ ਸੂਏ ਕਿੰਨਵੇਂ ਸੂੰਦੀ ਪਈ ਅੱਗੇ?
ਇਹ ਸੂਏ ਆਪਾਂ ਨੇ ਦੂਜੇ ਕਰਕੇ ਲਈ, ਤੀਜੇ ਵੀ ਮੰਨ ਸਕਦੇ ਆ।
ਬਾਕੀ ਹਰ ਇੱਕ ਦੀ ਅੱਗੋਂ ਸਮਝ ਆਪਾਂ ਕਹਿ ਦਿੰਦੇ ਹਾਂ, ਹਨਾ।
ਹਾਂ ਉਹਦੇ ਘਰ ਵਾਲੇ ਦੇ ਆਂਦੇ ਦੂਜੇ ਹੀ ਆ ਤੇ ਤੀਜੇ ਵੀ ਮੰਨ ਸਕਦੇ ਆ।
ਲਓ ਜੀ ਤੀਜਾ ਹੈ, ਤੀਜਾ ਵੀ।
ਹਾਂ
ਲਓ ਜੀ, ਤੀਜਾ ਸੂਆ ਮੰਨ ਲਏ ਕੋਈ ਵੀਰ, ਦੂਜਾ ਮੰਨ ਲਏ। ਬਾਕੀ ਵੇਖੋ ਚੌੜੀ ਵੇਖੋ ਦੋਸਤੋ, ਪਿੱਠ ਪੁੱਠੇ ਦੀ ਵੇਖੋ ਤੁਸੀਂ, ਜਿਵੇਂ ਮਾਲੀਆਂ ਦਾ ਭੁਲੇਖਾ ਪਾਉਂਦੀ ਆ।
ਹਾਂ ਆ ਵੇ ਚਮੜੀ ਵੈਕ ਨਹੀਂ ਇਹਦਾ
ਰਾਜੀ, ਵਜਨ ਲੋਡ ਫੁੱਲ, ਬੜਾ ਫੁੱਲ ਵਜਨ ਲੋਡ, ਚੰਗੀ ਰਾਜੀ ਆ, ਚੰਗੀ ਸੰਭੀ ਸੁੰਭੀ ਆ ਦੋਸਤੋ। ਜਿੱਥੋਂ ਆਈ ਆ ਚੰਗੇ ਕਿਸੇ ਫਾਰਮਰ ਵੀਰ ਨੇ ਬਹੁਤ ਚੰਗੀ ਸੇਵਾ ਕੀਤੀ ਆ ਦੋਸਤੋ, ਚੰਗੀ ਸੇਵਾ ਦੇ ਵਿੱਚ ਪਲੀ ਆ।
ਦੇ ਨਾ ਲਿਆ, ਹਫਤਾ ਲੈ ਜਾਊਗੀ।
ਹਾਂਜੀ,
ਹਾਂ 15 ਕਿਲੋ ਦੀ ਗਾਰੰਟੀ ਦਿੱਤੀ ਘਰ ਵਾਲਿਆਂ ਨੇ।
ਅੱਛਾ ਜੀ।
ਹਾਂ ਨਾ 15 ਕਿਲੋ ਦੁੱਧ ਦਊਗੀ ਜੇ।
ਜਿੱਡਾ ਮੱਝ ਦਾ ਸਟਰਕਚਰ ਬਈ ਕੁਲਦੀਪ ਸਿੰਘ, ਚਲੋ ਮੰਨਣਾ ਵੀ ਹੈਗਾ ਚਾਹੀਦਾ, ਤੇ ਬਾਕੀ ਕੋਈ ਪਤਾ ਨਹੀਂ ਹੁੰਦਾ ਕਿ ਪਸ਼ੂ ਕਿੱਥੇ ਜਾ ਕੇ ਸਟਾਪ ਲਾਵੇ।
ਹਾਂ ਬਸ ਬਸ ਬਸ
ਚੰਗੀ ਸੇਵਾ ਤਾਂ ਇਹੋ ਜਿਹੀ ਮੱਝ ਜਿੰਨਾ ਮਰਜ਼ੀ ਦੁੱਧ ਦੇਵੇ, ਪਰ ਬਿਲਕੁਲ ਬਿਲਕੁਲ।
ਚੰਗੀ ਸੇਵਾ ਦਾ ਕਰਕੇ ਇਹਨਾਂ ਦੀ ਰਾਜੀ ਆ, ਮਾੜੀ ਸੇਵਾ ਥੋੜਾ ਰਾਜੀ ਹੋਣਾ ਇਹਨਾਂ ਨੇ।
ਸੋ ਵੇਖੋ ਦੋਸਤੋ, ਪਿੱਠ ਪੁੜਾ ਵੇਖੋ ਬਈ ਕੁਲਦੀਪ, ਇਹਨੂੰ ਆਪਾਂ ਕਹਿ ਸਕਦੇ ਹਾਂ ਵੀ 2.5-3 ਫੁੱਟ ਚੌੜਾ ਪੁੱਠਾ ਹੈ ਦੀ ਏ।
ਆ ਵੇ ਦਿਨ ਵੇਖੋ ਹਫਤਾ ਵੀ ਖੜ ਸਕਦੀ, 5-6 ਦਿਨ ਵੀ ਖੜ ਸਕਦੀ,
ਜਿਹੜੇ ਹਿਸਾਬ ਨਾਲ ਰਾਜੀ ਰੂਜੀ ਹੈ, ਲੈ ਜੂ ਹਫਤਾ ਖੰਡ।
ਲੈ ਜਾਣੀ ਹਫਤਾ ਲੈ ਜੂਗੀ।
ਆਹੋ, ਚਲੋ।
ਲੋ
ਸੋ ਫੁੱਲ ਹੈਵੀ ਬੋਡੀ weight ਦੀ ਆ, ਵਜਨ ਲੋਡ ਪੂਰਾ ਦੋਸਤੋ ਇਸ ਮੱਝ ਦਾ, ਤੇ ਚੰਗੀ ਚੌੜੀ, ਚੰਗੀ ਰਾਜੀ, ਚੰਗੀ ਸੰਭੀ, ਠੀਕ ਆ।
ਮਾਲੀ ਵਰਗੀ ਹਿਸਾਬ ਨਾਲ ਤੇ।
ਫੁੱਲ ਬੜਾ ਫੁੱਲ ਵਜਨ। ਤੇ ਤੀਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਠੀਕ ਹੈ ਜੀ। ਤੇ ਹੈ ਬਿਲਕੁਲ ਪਤਲੇ ਪਿੰਡੇ ਦੀ ਆ। ਦਿਨ ਦੀ ਗੱਲ ਕਰ ਲਈਏ ਦੋਸਤੋ, ਇੱਕ ਹਫਤਾ ਸਮਾਂ ਬਾਕੀ ਹੈ ਸੂਣ ਦੇ ਵਿੱਚ, ਇੱਕ ਹਫਤਾ ਲੈ ਕੇ ਜਾ ਸਕਦੀ ਹੈ।
ਆਹ ਲਓ ਜੀ, ਠੀਕ ਆ। ਆਹ ਦੇਖੋ, ਤਿੱਪਣ ਤੁੱਪਣ ਇੱਕ ਨੰਬਰ,
ਓਕੇ ਓਕੇ, ਤਿੱਪਣ ਓਕੇ ਹੋਊਗੀ।
ਚੌਂ ਥਣਾਂ ਦਾ ਨੀਰਾ ਇੱਕੋ ਜਿਹਾ, ਠੀਕ ਆ।
ਇੱਕੋ ਆ। ਜੇ ਕੋਈ ਗਾਰੰਟੀ ਇਦਾਂ ਵੀ ਮੰਗਾਊ ਆਪਦੀ ਆ ਕੇ ਘਰੇ ਤਿੱਪ ਕੇ ਤੇ ਫਿਰ ਆਪਾਂ ਨੂੰ ਦੱਸ ਦੇ, ਜੇ ਨਾ ਆਊਗਾ ਤੇ ਆਪਣੀ ਮੱਝ ਵਾਪਸ ਘੱਲ ਦੇ ਫੇਰ।
ਹਾਂ ਨਹੀਂ, ਮੱਝ ਦੇ ਵਿੱਚ ਕੁਲਦੀਪ ਸਿੰਘ ਕੋਈ ਸ਼ੱਕ ਨਹੀਂਗਾ।
ਹਾਂ ਬਸ ਬਸ,
ਚਲੋ ਅੱਗੇ ਕਰਮਾਂ ਦੀ ਖੇਡ, ਲੈਣੇ ਦੇਣੇ ਮੁਕੱਦਰ ਨੇ, ਜਿੱਥੇ ਜਾਵੇ ਕਰਮਾਂ ਵਾਲੀ, ਬਾਕੀ ਕੋਈ ਕਸਰਾਂ ਨਹੀਂ ਰਹਿ ਗਈਆਂ।
ਹਾਂਜੀ,
ਸੋ ਥਣ ਭਾਂਡਾ ਵੀ ਪੂਰਾ ਵਖਾਲਾ ਵਖੂਲਾ ਦੋਸਤੋ, ਜੇਕਰ ਹਫਤਾ 7 ਦਿਨ ਲੈ ਗਈ ਤੇ ਉਮੀਦ ਚੰਗੀ ਹੈ ਵੀ ਕਰਮਾਂ ਵਾਲੀ ਥੱਬਿਆਂ ਦੇ ਥੱਬੇ ਵੱਲ ਲੂਗੀ, ਪੰਡਾਂ ਪਾ ਲੂਗੀ, ਠੀਕ ਹੈ।
ਕਸਰ ਨਹੀਂ ਕੋਈ ਵੀ। ਹਾਂ, ਸਾਰੇ ਆ ਢਿੱਲਾ ਕੱਢ ਜੂਗੀ। ਹਾਂ,
ਬਾਕੀ ਆ ਤੁਹਾਡੇ ਸਾਹਮਣੇ ਆ।
ਤੈਨੂੰ ਪਤਾ ਜਿਹੜੀ ਜਿਹੜੀ ਮੈਂ ਕੋਈ ਆਉਂਦੀ ਆ ਵਿਰਲੀ ਕੋਈ।
ਹਾਂ ਵੇਖੋ ਜੀ, ਏਡੀ ਮੱਝ ਕੋਈ ਚੰਗੀ, ਪਤਾ ਨਹੀਂ ਕਿੰਨੀ ਕਰਮਾਂ ਵਾਲੇ ਕਿਸੇ ਵੀਰ ਨੇ ਸੇਵਾ ਕੀਤੀ ਹੋਣੀ ਆ, ਕਿੱਥੋਂ ਨਿਕਲੀ ਆ ਤੇ ਆਪਣੇ ਚਲੋ ਹੱਥ ਆਈ ਆ।
ਹਾਂ, ਬਾਕੀ 5-6 ਮਹੀਂ ਇਹਨਾਂ ਤੋਂ ਏਡੀ ਏਡੀਆਂ ਸਾਰੀਆਂ ਹੀ ਪਲੀ ਜਾਂਦੀ, ਸਾਂਭ ਤੇ ਹੀ ਹੋਣੀ ਆ।
ਹਾਂ ਠੀਕ ਹੈ, ਕੋਈ ਉੱਤੇ ਰਹਿੰਦਾ ਰਿਹਾ ਫਾਰਮਰ ਵੀਰ ਤੇ ਫੇਰ ਹੀ ਗੱਲ ਬਣੀ ਆ ਕੁਲਦੀਪ ਸਿੰਘ।
ਹਾਂ ਹਾਂ,
ਤੇ ਕੀ ਮੁੱਲ ਦਾ ਕਰਤਾ ਜੀ ਭੈਣ ਭਰਾਵਾਂ ਨੂੰ, ਆਪਾਂ ਕਿੱਥੋਂ ਤੱਕ ਦੇ ਦਈਏ?
ਮੁੱਲ ਕਰਨ ਨੂੰ ਤੇ ਭਾਵੇਂ ਲੱਖੋਂ ਬਾਹਰ ਵੀ ਕਰ ਲਈ ਆਪਾਂ, ਪਰ ਦਿਆਂਗੇ ਅੰਦਰ।
ਆ ਪੂਰਾ ਮੈਂ ਨਾ ਵੀ ਆਪਾਂ ਬਿਲਕੁਲ ਐ ਪ੍ਰੇਮ ਨਾਲ ਦੇਣੀ ਆ, ਹੌਸਲੇ ਨਾਲ ਵੀਰਾਂ ਨੂੰ।
ਹਾਂ, ਦਿਆਂਗੇ ਅੰਦਰ 95 ਦੇ ਦਾਂਗੇ।
ਕਿੰਨੀ ਕੁ? 95 ਦੀ।
ਹਾਂ,
ਲਓ ਵੀ ਹੋ ਜੂ ਮਾਨਤਾ ਨੂੰ ਉਹਦੇ ਚ।
ਮਾਂ ਤਾਣ ਹੋਰ ਕਰ ਦਾਂਗੇ ਥੋੜਾ ਬਹੁਤਾ।
ਵੇਖ ਲਿਓ ਜੇ ਕੋਈ ਦੂਰੋਂ ਨੇੜਿਓਂ ਆ ਰਿਹਾ, ਕਿਰਾਏ ਭਾੜੇ ਦਾ ਹਿਸਾਬ ਕਿਤਾਬ ਲਾ ਕੇ ਛੱਡ ਦਿਓ ਜੀ।
ਹਾਂ, ਕਰ ਦਾਂਗੇ, ਗੱਲ ਹੀ ਕੋਈ ਨਹੀਂ।
ਲਓ ਜੀ, ਬਾਕੀ ਮੱਝ ਵੇਖੋ ਦੋਸਤੋ, ਤੇ ਮੁੱਲ ਬਾਈ ਕੁਲਦੀਪ ਨੇ 95 ਆ, ਭਾਵੇਂ ਕੋਈ 1.25 ਲੱਖ ਵੀ ਕਰ ਲੇ, ਭਾਵੇਂ ਸਵਾ ਵੀ ਕੋਈ ਕਰ ਲੇ ਤੇ ਉਹ ਵੀ ਦੋਸਤੋ ਏਡੀ ਵੱਡੀ ਮੱਝ ਲਈ ਥੋੜਾ ਹੈ, ਪਰ 95 ਆ 95,000 ਮੁੱਲ ਆ ਤੇ ਵਿੱਚੋਂ ਦੂਰ ਦਰਾਡੇ ਕੋਈ ਸਫ਼ਰ ਜਿਹੜਾ ਕੋਈ ਵੀਰ ਆ ਰਿਹਾ, ਉਹਨਾਂ ਦੇ ਵਿੱਚੋਂ ਥੋੜਾ ਬਹੁਤਾ ਜਿੰਨੀ ਗੁੰਜਾਇਸ਼ ਹੋਈ ਵਿੱਚੋਂ ਮਾਨਤਾ ਕਰ ਦੂਗਾ ਵੀਰ।
ਹਾਂ, ਜੇ ਹੋਰ ਕਿਸੇ ਤੋਂ ਹੁੰਦੀ ਆ ਭਾਵੇਂ ਜਿੰਨਾ ਮਰਜ਼ੀ ਮੰਗੀ ਜਾਂਦੇ। ਹਾਂ, ਪਰ ਨਹੀਂ ਆਪਾਂ ਨੂੰ ਭਾਅ ਹੀ ਮਿਲੀ, ਆਪਾਂ ਭਾਅ ਹੀ ਦੇ ਦੇਣੀ ਆ। ਵਾਹ। ਹਾਂ,
ਤੇ ਪਰ ਸਵੀ ਸੁਵੀ ਪੂਰੀ ਆ, ਕੋਈ ਜਿਹੜੀ ਦੋਸਤੋ ਸ਼ੱਕ ਨਹੀਂ ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ। ਤੇ ਪਸੰਦ ਆਊਗੀ ਵੀਰਾਂ ਨੂੰ ਜ਼ਰੂਰ ਤੁਸੀਂ ਸੌਦਾ ਮਾਰਿਓ।
ਬਸ ਚਮੜੀ ਕੁੜੀ ਦੀ ਬੜੀ ਪਤਾ ਹੀ ਲੈ।
ਆ ਵੇਖੋ ਤੁਸੀਂ, ਮਨਾ ਵੀ ਕਾਗਜ਼ ਨੂੰ ਵੀ ਪਿੱਛੇ ਛੱਡ ਗਈ ਆ ਲੈ।
ਹਾਂ ਲੈ, ਆਹੋ ਲੈ,
ਨਹੀਂ ਚੰਗੀ ਆ ਬਈ, ਜਿੰਨੀ ਓਵਰਆਲ ਸਾਰੀ ਮੱਝ ਚੰਗੀ ਆ, ਖੂਬਸੂਰਤ ਆ। ਚਾਹਵਾਨ ਵੀਰ ਤੁਸੀਂ ਜ਼ਰੂਰ ਹੱਥ ਪਾ ਲਿਓ ਦੋਸਤੋ, ਛੱਡਣ ਵਾਲੀ ਸ਼ੈ ਨਹੀਂ ਗੀ। ਜਿਹੜਾ ਵੀਰ ਅੱਗੇ ਚਾਹੁੰਦਾ ਵੀ ਚੰਗਾ ਸੋਹਣਾ ਮਿਲਕ ਲੈਣਾ ਤੇ ਚੰਗੀ ਸੇਵਾ ਤੇ ਕੀ ਪਤਾ ਕਰਮ ਵਾਲੀ ਨੇ ਕਿੱਥੇ ਤੱਕ ਜਾਣਾ, ਠੀਕ ਆ।
ਪਤਾ ਹੀ ਕੋਈ ਨਹੀਂ, ਵੱਧ ਵੀ ਚੋ ਸਕਦਾ ਜੇ ਸੇਵਾ ਕਰੂ।
ਤੇ ਕੁਲਦੀਪ ਭਾਈ ਅੱਗੇ ਆ ਵਹਿੜਾਂ ਆ ਗਈਆਂ, ਇਹ ਕੀ ਡਿਟੇਲ ਆ?
ਆਹ ਗੱਬਣਿਆ।
ਇਹ ਗੱਭਣ,
ਹਾਂ, ਇਹ ਵੇਖੋ 10 ਦਿਨ ਵੀ ਖੜ ਸਕਦੀ ਹੈ, 15 ਵੀ ਖੜ ਸਕਦੀ ਹੈ।
ਕਿੰਨੇ ਕੁ ਦਿਨ ਲੈ ਜੂ? 15 ਕੁ ਦਿਨ,
ਹਾਂ, 10 ਵੀ ਖੜ ਸਕਦੀ, 15 ਵੀ ਖੜ ਸਕਦੀ ਹੈ।
15 ਕੁ ਦਿਨ ਵੀ ਲੈ ਜੂਗੀ ਤੇ 10 ਵੀ ਲਾਏ ਬਣਾਏ ਵੈਸੇ ਪੈਣਾ ਸ਼ੁਰੂ ਹੋ ਗਈ ਹੈ ਨਾ।
ਹਾਂ ਆਹੋ, ਹਾਂ ਲਾਏ ਪਈ ਆ।
ਤੇ ਸੂਆ ਦੂਜਾ ਕਿ ਤੀਜਾ?
ਦੂਜਾ ਸੂਆ।
ਲਓ ਜੀ, ਸੂਆ ਦੂਜਾ ਬਾਈ ਕੁਲਦੀਪ ਸਿੰਘ ਆਖ ਰਿਹਾ, ਸੂਆ ਦੂਜਾ ਮੰਨ ਕੇ ਕੋਈ ਸੌਦਾ ਕਰ ਲੇ। ਕੱਦ ਜਿਹੜਾ ਦੋਸਤੋ ਮੀਡੀਅਮ ਕੋਈ ਵੀਰ ਮੰਨ ਲੇ। ਤੇ ਬਾਕੀ ਥਣ ਥੁਣ ਵੇਖੋ ਤੁਸੀਂ ਪੂਰਾ ਨਖੇੜ। ਆਹ ਲਓ, ਆਹ ਲਓ ਜੀ, ਠੀਕ ਆ। ਘੱਟੋ ਘੱਟ ਵੀ 10 ਤੋਂ 15 ਕੁ ਦਿਨ ਦਾ ਆਈਡੀਆ ਮੰਨ ਲਿਓ, 10 ਤੋਂ 15 ਦਿਨਾਂ ਦੇ ਵਿੱਚ ਪੂਰੀ ਤਿਆਰ ਹੋ ਜਾਊਗੀ।
ਹਾਂ, ਇਹਨਾਂ ਲੱਗੂਗੀ,
ਸੂਆ ਦੂਜਾ। ਤੇ ਖੋਲ ਕੇ ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਤੋਰ ਤੂਰ ਦਿਖਾ ਦਿੰਦੇ ਆ ਵੈੜ ਦੀ। ਤੇ
ਬਾਕੀ ਹੈਗੀ ਠੰਡੀ ਆ।
ਹੂੰ ਹੂੰ ਠੀਕ ਆ। ਅੱਛਾ ਭਾਈ ਕੁਲਦੀਪ, ਇਹਦਾ ਫਿਰ ਕੀ ਲੈਣ ਦੇਣ?
ਇਹਦਾ ਲੈਣ ਦੇਣ ਮੁੱਲ ਤੇ ਭਾਵੇਂ 35 ਕਰ ਲਈਏ, 30,000 ਦੀ ਦੇ ਦਾਂਗੇ।
ਆਹ 30 ਦੀ?
30 ਦੀ।
ਹੋਰ ਵੀ ਥੱਲੇ
ਇਹ 30 ਜੋ ਥੋੜਾ ਬਹੁਤਾ ਹੀ ਹੋਣਾ ਹੈ।
ਥੋੜਾ ਬਹੁਤ ਹੀ ਆ। ਅੱਛਾ, ਕੰਮ ਅਖੀਰ ਤੇ ਆ ਗਿਆ।
ਆਹ ਜਾਂ ਕੰਮ ਗਈ ਇੱਥੇ ਹੀ ਆ, ਜ਼ਿਆਦਾ ਨਹੀਂ।
ਅੱਛਾ, ਲਓ ਜੀ, 30,000 ਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਪਈ ਜਾਂਦਾ ਪਿਆ ਹੋ ਜਾਊਗਾ।
ਹਾਂ, ਥੋੜਾ ਬਹੁਤਾ ਕਰ ਦਿਆਂਗੇ ਚੱਲ।
ਬਾਕੀ 10-12 ਦਿਨਾਂ ਦਾ ਦੋਸਤੋ, ਬਿਲਕੁਲ
ਬਾਕੀ ਹੈ ਚੰਗੀ ਆ। ਬਾਕੀ ਜਿੰਨੇ ਆਪਾਂ ਮੁੱਲ ਆਖਦੇ, ਜੇ ਕਿਨੇ ਵੇਚਣੀ ਹੋਈ ਉਹਨੇ ਦੀ ਵਿਕਦੀ ਆ, 10 ਦਿਨ ਸਾਂਭੇ।
ਹਾਂ, 10-12 ਦਿਨਾਂ ਦੀ ਤੱਕ ਰੱਖ ਕੇ ਤੁਸੀਂ ਸੌਦਾ ਕਰਿਓ, ਕਿਉਂਕਿ 10-12 ਦਿਨ ਐ ਆਰਾਮ ਨਾਲ ਲੈ ਜਾਣੇ ਨੇ।
ਹਾਂ ਹਾਂਜੀ।
ਬਾਕੀ ਤਿੱਪਣ ਤੋਪਣ ਜਿਹੜਾ ਪਸ਼ੂ ਦੋਸਤੋ ਗੱਭਣ ਆ, ਉਹਦੀ ਤਿੱਪਣ ਇੱਕ ਨੰਬਰ ਹੋਊਗਾ, ਬਿਲਕੁਲ ਤਸੱਲੀ ਹੋਊਗੀ।
ਹਾਂ
ਕੋਈ ਵੀਰ ਆਪਦਾ ਸੌਦਾ ਕਰ ਲੇ, ਠੀਕ ਆ। ਘਰੇ ਆਣ ਕੇ ਕਰਨੀ ਚਾਹੁੰਦੇ ਤਸੱਲੀ, ਪਹਿਲ ਦੇ ਆਧਾਰ ਤੇ ਕਰ ਲਿਓ, ਠੀਕ ਆ। ਆਹ ਆ ਗਈ ਇੱਕ ਆਪਣੇ ਕੋਲ ਬੈੜ, ਇਹ ਸੂਈ ਬਿਨ ਬੱਚੇ ਆ।
ਹਾਂ, ਇਹ ਬੱਚੋਂ ਬਗੈਰ ਆ। ਹਾਂ,
ਸਮਾਂ ਬਈ ਕੁਲਦੀਪ ਨੂੰ ਹੋ ਗਿਆ ਹੋਊਗਾ ਵਾਹਵਾ ਸੂਈ ਨੂੰ,
ਸਮਾਂ 3 ਵੀ ਹੋ ਸਕਦੇ ਤੇ 4 ਵੀ ਹੋ ਸਕਦੇ ਆ।
ਮਹੀਨਿਆਂ ਦਾ ਤਾਂ ਕੋਈ ਅਨਲਿਮਟਿਡ ਪਤਾ ਨਹੀਂ, ਚਲੋ ਤਿੰਨ ਵੀ ਕੋਈ ਮੰਨ ਲਏ, ਚਾਰ ਮੰਨ ਲਏ, ਅੱਗੇ ਪਤਾ ਕੋਈ ਨਹੀਂ।
ਹਾਂ, ਪਤਾ ਕੋਈ ਨਹੀਂ।
ਤੇ ਕੀ ਇਹਦੇ ਦੁੱਧ ਦਾ ਹੁਣ ਕਿੰਨਾ ਥੱਲੇ?
ਦੁੱਧ 6 ਕਿਲੋ ਹੀ ਇਹਦੇ ਕੋਲ ਪੱਕਾ ੜਾ।
ਦੁੱਧ 6 ਕਿਲੋ।
ਹਾਂ,
ਚਲੋ ਫਿਰ ਸਮਾਂ ਵੀ ਹੋਇਆ, ਹੋ ਸਕਦਾ ਵੀ ਸੂਈ ਨੂੰ ਹਨਾ।
ਆਹੋ, ਬਾਕੀ ਹਰਿਆ ਨਹੀਂ ਨਾ, ਹਰਿਆ ਆ ਫੇਰ ਵੱਜੂਗੀ, ਹਲੇ ਸੁੱਕਾ ਹੀ ਹੈ।
ਅੱਛਾ ਜੀ, ਹਰਿਆ ਮੈਂ ਨਾ ਮਾਝੇ ਦੇ ਵਿੱਚ ਮੈਨੂੰ ਸਾਰਾ ਸੀਜ਼ਨ ਨਹੀਂ ਹੋਣਾਗਾ।
ਨਾ ਨਾ, ਜਾਪਦਾ ਤਾਂ ਇਦਾਂ ਹੀ ਮੈਨੂੰ ਐਰਕੀ ਐਰਕੀ ਤਾਂ ਕੁਛ ਨਹੀਂ ਹਾਲ, ਪਰਾਲੀ ਪਰਾਲੀ ਆਉਂਦੀਆਂ ਵਾ।
ਅੱਛਾ, ਤੂੜੀ ਤਾੜੀ ਤੇ ਪਰਾਲੀ ਪਾ ਰਹੇ ਜਿਆਦੀ ਹਨਾ। ਤੇ ਇਹ ਬਈ ਕੁਲਦੀਪ 6 ਕਿਲੋ ਦੁੱਧ ਆ, ਦੋਵੇਂ ਟਾਈਮ ਹੀ ਮਿਲਦੀ
ਹਾਂ, ਦੋਵੇਂ ਟਾਈਮ ਜੇ ਕੋਈ ਇਦਾਂ ਮੰਗਾਊ ਫਿਰ 5 ਦੀ ਗਾਰੰਟੀ ਦਿਆਂਗੇ।
5 ਦੀ।
ਹਾਂ, ਬਾਕੀ ਠੰਡੀ ਸੀਲ ਥਣਾ ਦੀ ਗਾਰੰਟੀ ਹੋਊਗੀ।
ਲਓ ਜੀ, ਐਦਾਂ ਕੋਈ ਵੀਰ ਮੰਗਾ ਲੂਗਾ ਦੋਸਤੋ, 5 ਕਿਲੋ ਦੀ ਗਾਰੰਟੀ ਆ, ਦੋਵੇਂ ਟਾਈਮ ਮਿਲਦੀ ਆ।
ਹਾਂ, ਥਣਾ ਦੀ ਗਾਰੰਟੀ।
ਠੰਡੀ ਧੀਰੀ ਸੀਲ ਸਲੱਗ ਪਈਆਂ ਦਾ ਪੂਰੀ ਆ, ਠੀਕ ਆ।
ਹਾਂ, ਵੰਗਾ ਪਾ ਕੇ ਜੇ ਗਾਂ ਆਪਣੀ ਹਿੱਲੂ ਹਿੱਲ ਜੂਗੀ ਆਪਣੀ, ਜੇ ਛੜ ਛੁੜ ਮਾਰਦੇ ਤੇ।
ਵੰਗਾ ਵੁੰਗਾ ਪਾਉਂਦੇ ਕਿ ਨਹੀਂ ਪਾਉਂਦੇ? ਅੱਛਾ, ਲੈ ਅੱਛਾ
ਹਾਂ, ਜੇ ਥਣ ਵੱਧ ਘੱਟ ਹੋਵੇ ਤਾਂ ਵੀ ਆਪਣੀ।
ਅੱਛਾ, ਠੀਕ ਆ ਜੀ।
ਹਾਂ, ਚੱਕਰ ਹੀ ਕੋਈ ਨਹੀਂ।
ਲਓ ਦੋਸਤੋ, ਵੰਗਾ ਪਾ ਕੇ ਆਪਦੀ ਵੀਰ ਕੋਈ ਤਸੱਲੀ ਕਰ ਸਕਦਾ।
ਹਾਂ,
ਵੈਸੇ 5 ਕਿਲੋ ਧਾਰਾਂ ਇਹਦੇ ਕੋਲ ਹੈਗੀਆਂ। ਤੇ ਮੁੱਲ ਕੀ ਰਹੂਗਾ ਬਾਈ ਕੁਲਦੀਪ ਲੈਣ ਦੇਣੇ ਦਾ?
ਬੋਲ ਤੇ ਜੋ ਮਰਜ਼ੀ ਗੱਲ, 12 ਹੀ ਦੇ ਦਾਂਗੇ।
12 ਦੀ।
ਹਾਂ, 500 ਹੋਰ ਛੱਡ ਦਿਆਂਗੇ।
ਬਣੀ ਬੁਣੀ ਅੱਗੇ ਕੋਈ ਬਣੀ ਬਣੀ ਬੁਣੀ ਵੀ ਹੈਗੀ ਕਿ ਨਹੀਂ ਅੱਗੇ?
ਬਣੀ ਦੇ ਉਹ ਆਂਦੇ ਹੈਗੀ ਆ, ਪਰ ਉਹਦੀ ਗਾਰੰਟੀ ਕੋਈ ਨਹੀਂ।
ਕੋਈ ਨਹੀਂ ਹੋਈ ਆ ਵੈਸੇ, AI ਹੋਈ ਕਿ ਨਹੀਂ ਹੋਈ?
ਹਾਂ, ਮਹੀਨਾ ਕੁ ਆਂਦੇ ਹੋ ਗਿਆ ਏ।
ਚਲੋ ਉਹਦਾ ਛੱਡੇ ਰਹਿਣ ਦਈਏ, ਚੈੱਕ ਪਾਸ ਚ ਤਾਂ ਕੋਈ ਆਉਂਦਾ ਨਹੀਂ ਨਾ ਪਸ਼ੂ।
ਹਾਂ ਹਾਂ, ਉਹ ਤੈਨੂੰ ਮੈਂ ਕਿਹਾ ਗਾਰੰਟੀ ਕੋਈ ਨਹੀਂ ਗੀ, ਬਾਕੀ ਹੈਗੀ ਚੰਗੀ ਆ।
ਹਾਂ, 12.5 ਦੀ,
ਨਹੀਂ, 11.5 ਦੇ ਦਾਂਗੇ।
11.5 ਦੀ ਹੋ ਗਈ। ਲਓ ਜੀ, ਬਾਕੀ ਕੱਦ ਕੁੱਦ ਦੀ ਸਪੈਸ਼ਲ ਆ, ਕੱਦ ਵੱਡੇ ਦੀ ਆ, ਵੱਡੇ ਕੱਦ ਵਿੱਚ ਆ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਜਿਵੇਂ ਆਪਾਂ ਸਾਹੀਵਾਲ ਕ੍ਰੋਸ ਵੀਰ ਕੋਈ ਮੰਨ ਲਏ ਇਹਨੂੰ, ਠੀਕ ਆ।
ਹਾਂ,
ਤੇ 6 ਕਿਲੋ ਦੁੱਧ ਆ, 5 ਕਿਲੋ ਮੰਨ ਕੇ ਕੋਈ ਸੌਦਾ ਕਰ ਲੇ,
ਬਾਕੀ ਹਰਿਆ ਹਰਿਆ ਪਿਆ ਤੇ ਫਿਰ ਭਾਵੇਂ ਦੁੱਧ 8 ਕਿਲੋ ਚੋਲੇ ਕੋਈ।
ਠੀਕ ਆ।
ਹਾਂ,
ਲੈ
ਬਾਕੀ ਥਣ ਚੰਗਾ ਲੱਗਾ ਇਹਨੂੰ ਇਹ।
ਹਾਂ, ਨਹੀਂ ਥਣ ਤਾਂ ਪੂਰਾ ਮੁੱਠੀ ਹੈ ਕਿ ਚੰਗਾ ਹੱਥੀ ਰੁੱਗ ਰੁੱਗ ਥਣ, ਠੀਕ ਆ।
ਹਾਂ, ਥਣ ਵੇ, ਥਣ ਬੜਾ ਵਧੀਆ ਹੈ। ਤੈਨੂੰ ਪਤਾ ਗਾਂ ਥਣ ਤੇ ਹੀ ਆ, ਜੇ ਥਣ ਕੁੜੀ ਹੀ ਦੇਣਾ ਹੋਇਆ ਇਹ ਰੱਜੀ।
ਅੱਜ ਸੁਬਾਹ ਚਵਾਈ ਕਰਤੀ ਇਹਦੀ?
ਮੈਂ ਸੁਬਾਹ ਚਵਾਈ ਕੀਤੀ ਹੈ ਕਿ ਬਾਕੀ ਹੁਣ ਫੜੀ ਹੋਣੀ ਆ?
ਇਹ ਇਹਦੀ ਹੋਈ ਆ, ਇਹਦੀ ਹੋਈ ਆ।
ਹੈਂ? ਅੱਛਾ, ਮੈਂ ਕਿਹਾ ਤਾਂ ਕਰਕੇ ਥੋੜਾ ਵਿਖਾਉਂਦੀ ਘੱਟ ਪਈ ਲੇਵਾ।
ਹਾਂ ਹਾਂ, ਇਹਦੀ ਹੋਈ ਆ।
ਠੀਕ ਹੈ। ਲਓ ਜੀ, 11,500 ਦੀ।
ਹੂੰ
ਠੀਕ ਹੈ। ਅੱਗੇ ਆਪਣੇ ਕੋਲ ਆ ਜਿਹੜਾ ਨਗੀਨਾ ਆ ਗਿਆ, ਇਹਦਾ ਕੀ ਹਿਸਾਬ ਕਿਤਾਬ?
ਹਾਂ, ਇਹ ਗੱਲ ਸਾਂਦੀ ਤੇਲ ਆ।
ਅਗਲੇ ਥਣੋਂ ਇੱਕ ਬਹਿਣੀ ਵਾਲੀ ਕਿ ਉਲਟ ਬਹਿਣੀ ਵਾਲੀ?
ਹਾਂ, ਪਰਲੇ ਬੰਨੇ ਵਾਲੀ, ਪਰਲੇ ਬੰਨੇ ਵਾਲੀ।
ਲਓ ਜੀ, ਪਰਲੀ ਬਹਿਣੀ ਦੋਸਤੋ, ਠੀਕ ਹੈ, ਉਲਟ ਬਹਿਣੀ ਜਿਹੜੀ ਅਗਲੇ ਥਣੋਂ ਤੇਲ ਆ ਤੇ ਬੱਚਾ।
ਹਾਂ, ਇਹ ਲਈ ਤੇ ਸੀ ਗੱਭਣ ਕਿਸੇ ਬੰਦੇ ਨੇ।
ਹਾਂਜੀ,
ਹਾਂ, ਪਰ ਕੁੜੀ ਥਾਣ ਪਰਲਾ ਖਲੋ ਗਿਆ।
ਲਓ ਜੀ, ਬਾਕੀ ਸੁਥਰੀ ਸੀ ਬੈੜ ਜਿੰਨੀ ਸੀਗੀ, ਪਰ ਥਾਣ ਵਾਲੇ ਪਾਸਿਓਂ ਦਾਗੀ ਹੋ ਗਈ ਹੈ ਨਾ।
ਹਾਂ, ਸੁਥਰੀ ਬੜੀ, ਥਾਣ ਵੇ ਕਿਹੜਾ ਲੱਗਾ ਖੜੀ ਇਹਨੂੰ। ਹਾਂ, ਆਹ ਥਾਣ ਜਿਹੜਾ ਨਾ ਆੜਾ ਆਵੇ, ਆਹ ਖਲੋ ਗਿਆ ਵਾ।
ਠੀਕ ਹੈ। ਮਾਸਾ ਵੀ ਧਾਰ ਨਹੀਂ, ਬਿਲਕੁਲ ਬਲੌਕ ਬੰਦ ਹੀ ਆ, ਤਿੰਨ ਚੱਲਦੇ ਹਨਾ ਥਣ।
ਹਾਂ ਹਾਂ, ਬੰਦ ਆ। ਤਿੰਨ ਚੱਲਦੇ, ਤਿੰਨ ਓਕੇ ਆ।
ਤੇ ਸੂਈ ਕਿੰਨਾ ਕੁ ਸਮਾਂ ਵੈਸੇ ਹੋ ਗਿਆ ਹੋਊਗਾ?
ਸੂਈ ਨੂੰ ਇਹਨੂੰ ਮਹੀਨੇ ਅੰਦਰ ਹੋ ਗਿਆ ਵਾ, ਮਹੀਨਾ ਗਿਣ ਲੈ ਕੋਈ।
ਮਹੀਨਾ ਮੰਨ ਲੈ।
ਹਾਂ, ਨਹੀਂ ਬੱਚਾ ਮਰ ਗਿਆ ਉਹਦਾ।
ਤੇ ਬੱਚਾ ਬੁੱਚਾ ਹੈਗਾ ਕਿ ਨਹੀਂ? ਪਹਾੜੇ ਤੇ ਮਿਲਦੀ ਦੋਵੇਂ ਟਾਈਮ ਹੀ।
ਪਹਾੜੇ ਦੇ ਦੋਵੇਂ ਟਾਈਮ ਹੀ।
ਸੂਆ ਦੂਜਾ ਹੋਊਗਾ ਕਿ ਪਹਿਲਾਂ ਕਿ ਦੂਜੇ?
ਪਹਿਲੇ ਪਹਿਲੇ ਆ, ਪਹਿਲੇ ਆ।
ਪਹਿਲਾਂ ਵੱਛੀ ਆ। ਲਓ, ਪਹਿਲਾ ਸੂਆ ਦੋਸਤੋ।
ਹਾਂ,
ਤੇ ਦੁੱਧ ਕਿੰਨਾ ਦੱਸਾਂ ਹੁਣ ਹੋਊਗਾ ਨੈਟ?
7 ਕਿਲੋ ਤਿਆਰ ਆ ਨੈਟ, 7 ਕਿਲੋ।
7 ਕਿਲੋ। ਲਓ ਜੀ, ਤਿੰਨ ਥਣਾਂ ਦੇ ਵਿੱਚੋਂ 7 ਕਿਲੋ ਧਾਰਾਂ ਨੇ ਤੇ ਸੂਆ ਕੋਈ ਮਹੀਨੇ ਦਾ ਮੰਨ ਲਏ, ਡੇਢ ਦਾ ਮੰਨ ਲਏ, ਬਾਕੀ ਬੱਚਾ ਨਹੀਂ ਹੈਗਾ ਦੋਸਤੋ, ਕੋਈ ਆਪਦੀ ਮਰਜ਼ੀ ਨਾਲ ਮੰਨ ਲਏ ਜਿੰਨਾ ਵੀ ਕਿਸੇ ਦਾ ਜੀ ਕਰਦਾ।
ਹੂੰ ਹਾਂ, ਬਾਕੀ ਹੈਗੀ ਚੰਗੀ। ਥਣ ਵੇਖ ਕੇ ਕੁੜੀ ਇਹਨੂੰ ਥਣ ਬੜਾ ਹੈ।
ਆਹ ਵੇਖੋ, ਵੰਗਾ ਵੁੰਗਾ ਮੈਨੂੰ ਤਾਂ ਪਾਉਣ ਦੀ ਲੋੜ ਹੀ ਨਹੀਂ, ਚੋਈ ਦੀ ਆ।
ਹਾਂ, ਨਹੀਂ ਵੰਗਾ ਪਾ ਕੇ ਚੋਈ ਦੀ ਆ। ਹਾਂ, ਵੰਗਾ ਪਾ ਕੇ।
ਲਓ ਜੀ, ਵੰਗਾ ਬੇਸ਼ੱਕ ਪਾ ਲਈਦਾ, ਠੀਕ ਆ।
ਬਾਕੀ ਹਰਿਆ ਰਿਹਾ ਵੇ, ਕੋਈ ਪਾਣੀ ਦੁੱਧ 10 ਕਿਲੋ ਵੀ ਦੇ ਦੇ ਕੁੜੀ ਜੀ।
ਅੱਛਾ ਜੀ, ਚਲੋ ਹੋ ਸਕਦਾ ਵਾ ਕੋਈ ਕਿਲੋ ਖੰਡ ਦਾ, ਕੋਈ ਅੱਧਾ ਕਿਲੋ ਦਾ ਇੱਧਰ ਉੱਧਰ ਵੱਧ ਜੇ ਪਸ਼ੂ, ਹਰਿਆ ਨਹੀਂ ਪੈਂਦਾ ਕਿ ਦੋਸਤੋ।
ਹਾਂ ਹਾਂ ਹਾਂ।
ਕੱਲੀ ਪਰਾਲੀ ਤੇ ਤੂੜੀ ਪਹਿਲਾਂ ਜ਼ਿਕਰ ਕਰਤਾ ਸੀਗਾ, ਕਿਉਂਕਿ ਵਪਾਰ ਦੀ ਲੈਣਾ ਪਸ਼ੂ ਹੋ ਸਕਦਾ ਵੀ 2 ਦਿਨ ਡੱਕਿਆ ਜਾਵੇ ਤੇ 3 ਦਿਨ ਡੱਕਿਆ ਜਾਵੇ, ਪਸ਼ੂ ਵਿਕ ਜਾਂਦੇ ਆ।
ਹੂੰ
ਅੱਗੇ ਜਿਹੜੇ ਵੀਰ ਨੇ ਟਿਕਾ ਕੇ ਸੇਵਾ ਕਰਨੀ ਹੁੰਦੀ ਆ, ਘਰ ਆਪਣਾ ਪਸ਼ੂ ਬਣਾ ਕੇ ਲੈ ਕੇ ਜਾਂਦੇ ਹੋ ਤੁਸੀਂ, ਸੇਵਾ ਵੱਝ ਕੇ ਜਿਹੜੀ ਦੋਸਤੋ ਹੁੰਦੀ ਆ, ਫਿਰ ਪਸ਼ੂ ਦੁੱਧ ਤੇ ਚੜ੍ਹਦਾ। ਲਿਆਓ ਖੋਲ ਦੋ ਬਾਈ ਕੁਲਦੀਪ ਇਹਨੂੰ ਵੀ। ਕੱਦ ਇਸ ਵੱਛੀ ਦਾ ਦੋਸਤੋ ਚੰਗਾ, ਪਰ ਇੱਕ ਗੱਲੋਂ ਜਿਹੜੀ ਜ਼ਰੂਰ ਮੈਂਸ਼ਨ ਕਰ ਦਿੱਤੀ ਹੈ ਵੀ ਇੱਕ ਉਲਟ ਬਹਿਣੀ ਵਾਲੀ ਅਗਲੇ ਥਣੋਂ ਤੇਲ ਆ, ਠੀਕ ਆ। 7 ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ।
ਠੰਡੀ ਹੀ ਵੇ ਥਾਣ ਕੁੜੀ ਹੈ, ਇਹ ਹੁੰਦਾ ਨਹੀਂ ਸਹੀ ਵੇ ਤੇ ਲੈ।
ਹਾਂ, ਸਹੀ ਥਣ ਹੁੰਦਾ ਫਿਰ ਤਾਂ ਗੱਲਾਂ ਹੀ ਗਾਂਦੀਆਂ। ਵੱਛੀ ਬਹੁਤ ਪਿਆਰੀ ਸੀ, ਸਾਰੀ ਚੰਗੀ ਸੀਗੀ।
ਹਾਂ
ਤੇ ਚਲੋ ਬਾਕੀ ਪਤਾ ਨਹੀਂ ਲੱਗਦਾ ਕਈ ਵਾਰ ਪਸ਼ੂ ਦਾ ਦਾਗ ਲੱਗਣ ਲੱਗਿਆ। ਤੇ ਆਹ ਲਓ ਜੀ,
ਵੇ ਕੀ ਕਰਦੀ ਆ।
ਠੀਕ ਹੈ ਕੁਲਦੀਪ ਭਾਈ, ਫਿਰ ਇਹਦਾ ਕਿੱਥੋਂ ਤੱਕ ਲੈਣ ਦੇਣ ਕਰਦੇ ਆ?
ਮੁੱਲ ਤੇ 15 ਦੇ 14 ਹੀ ਦੇ ਦਾਂਗੇ।
14,000 ਦੀ ਲੈ ਦੇ।
ਹਾਂ, ਇਹ 14 ਦੇ ਦਾਂਗੇ।
ਹਾਂ ਠੀਕ ਹੈ, ਹੋਰ ਕਰ ਦਿਓ ਗੁੰਜਾਇਸ਼।
ਚੱਲ 500 ਛੱਡ ਦਾਂਗੇ ਹੋਰ, ਹੋਰ ਕਹਿੰਦਾ ਹੋਰ 500 ਛੱਡ ਦਿਆਂਗੇ।
ਹਾਂ ਠੀਕ ਹੈ ਭਰਾ। ਲਓ ਜੀ, 13.5।
ਆ ਹਾਂ
ਲਓ ਜੀ, 13,500 ਦੀ, 7 ਕਿਲੋ ਦੁੱਧ ਆ ਦੋਸਤੋ।
ਹਾਂ,
ਜਿਵੇਂ ਮਰਜ਼ੀ ਮੈਨੂੰ ਲੱਗਦਾ ਵੀ ਕੋਈ ਵੀਰ ਸੇਵਾ ਕਰੀਗਾ ਤਾਂ ਭਾਵੇਂ ਕੋਈ 5 7 8 ਮਹੀਨੇ ਚੋਈ ਜਾਵੇ, ਹਨਾ।
ਜਿੰਨਾ ਚਿਰ ਮਰਜ਼ੀ ਚੋਈ ਆ, ਇਹਨੂੰ ਕੀ ਇਹਨੇ।
ਇਹ ਕਿਹੜਾ ਕਰਮਾਂ ਵਾਲੀਆਂ ਭੱਜਦੀਆਂ ਦੀਆਂ ਕੁਛ ਨਹੀਂ, ਦਿੱਤੀ ਜਾਂਦੀਆਂ ਨੇ ਦੁੱਧ।
ਨਾ ਨਾ, ਇਹ ਨਹੀਂ ਭੱਜਦੀਆਂ, ਨਾਲੇ ਵਾਧੇ ਦੀ ਆ ਇਹ ਪਹਿਲਾਂ ਨਾ, ਬਾਕੀ ਨਵੀਂ ਨਵੀਂ ਹੋ ਜਾਏ ਤੇ ਗਾੜੀ ਤੋਕੜ ਗੱਭਣ ਹੋ ਜਾਣਾ।
ਹਾਂ ਤੇ ਬਿਲਕੁਲ ਬਿਲਕੁਲ।
ਹਾਂ
ਤੇ ਆਹ ਰੇਟ ਆ ਦੋਸਤੋ, ਇਹ ਭਾਅ ਪੜਤਾ ਅੱਜ 3 ਮੱਝਾਂ ਤੁਹਾਨੂੰ ਦਿਖਾਈਆਂ, ਮੱਝਾਂ ਵੀ ਕਾਫੀ ਕਮਾਲ ਦੀਆਂ ਨੇ। ਇੱਕ ਦੇ ਥੱਲੇ ਬਿਲਕੁਲ ਨੀਲੀ ਰਾਵੀ ਦਾ ਕੱਟਾ ਦਿਖਾਤਾ ਤੁਹਾਨੂੰ, ਸੂਆ ਦੂਜਾ ਸੂਈ ਆ, 3 ਕੁ ਦਿਨਾਂ ਦੀ, 8 ਕੁ ਕਿਲੋ ਬੌਲਾ ਤੇ ਚੱਲਦੀ ਪਈ ਆ। ਠੀਕ ਆ। ਇੱਕ ਜਿਹੜੀ ਮੱਝ ਦਿਖਾਈ ਆ ਦੋਸਤੋ ਤੁਹਾਨੂੰ ਫੁੱਲ ਵੱਡੀ ਵਜਨਦਾਰ, ਬਹੁਤ ਪਸੰਦ ਆਊਗੀ, ਬਹੁਤ ਵੀਰਾਂ ਨੂੰ ਪਸੰਦ ਆਊਗੀ। ਰੇਟ ਪੜਤਾ ਬੜਾ ਜਾਇਜ਼ ਆ ਵੈਸੇ ਵੀਰਾਂ ਦਾ ਵੀ, ਭਾਵੇਂ 1.5 ਕੋਈ ਲੱਖ ਭਾਵੇਂ 1.25 ਲੱਖ ਮੰਗ ਲੇ, ਪਰ ਬਿਲਕੁਲ ਜਾਇਜ਼ ਰੇਟ ਭਾਅ ਪੜਦੇ ਨਾਲ ਦੇ ਦੇਣੀ ਆ। ਥਣ ਚੱਡਾ ਬਣਾਊਗੀ 10 ਤੋਂ 12 ਦਿਨ, 10 ਦਿਨ ਹਜੇ ਹੋ ਸਕਦੇ 5-7 ਦਿਨ ਲੈ ਜੇ, ਠੀਕ ਆ। 10 ਦਿਨ ਤਾਂ ਦੂਰ ਆ, 5-7 ਦਿਨ, 5-7 ਦਿਨਾਂ 'ਚ ਪੂਰੀ ਤਿਆਰੀ ਹੋਊਗੀ।
ਹਫ਼ਤਾ ਵੀ ਖੜ ਸਕਦੀ ਆ, ਪਹਿਲਾਂ ਵੀ ਸੂ ਸਕਦੀ।
ਤੇ ਬਾਈ ਕੁਲਦੀਪ, ਇਹ ਪਸ਼ੂ ਸੀ ਆਪਣੇ ਕੋਲ, ਤੇ ਬੋਲ ਦਈਏ ਨੰਬਰ।
ਹਾਂਜੀ ਹਾਂਜੀ। ਨੰਬਰ ਆ 9465133237, ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।